ਗਵਰਨਮੈਂਟ ਨੇ ਕਿਹਾ ਕਿ ਇਸ ਧਰਤੀ ਦੇ ਵਿੱਚ ਕੋਈ ਕਿਸੇ ਲੜਕਤ ਨਹੀਂ ਹੈਗਾ, ਕੋਈ ਗੱਲ ਨਹੀਂ।
ਤੱਕ ਅਧਿਆਪਕ ਨਹੀਂ ਬਚਣਗੇ, ਪ੍ਰੋਫੈਸਰ ਨਹੀਂ ਬਚਣਗੇ ਜਾਂ ਸਰਕਾਰੀ ਮਹਿਕਮੇ ਨਹੀਂ ਬਚਣਗੇ, ਉਦੋਂ ਤੱਕ ਕੋਈ ਨਾ ਸਿੱਖਿਆ ਕ੍ਰਾਂਤੀ ਹੋ ਸਕਦੀ ਹੈ, ਨਾ ਸਿਹਤ ਕ੍ਰਾਂਤੀ।
ਅਸੀਂ ਇੱਕ ਨੂੰ ਪੀਸਫੁਲ ਮਾਰਚ ਕਰਦੇ ਆਂਗੇ, ਅਸੀਂ ਆਪਣੀ ਕੋਠੀ ਨੂੰ ਕਰਦੇ ਹਾਂ, ਇਹ ਵੇਲੇ ਹਜ਼ਾਰਾਂ ਦੀ ਗਿਣਤੀ ਜਾ ਕੇ ਬੰਦਾ ਸਾਹਿਬ।
ਅਸੀਂ ਕਰਕੇ ਦਿਖਾਵਾਂਗੇ ਸਿੱਖਿਆ ਕ੍ਰਾਂਤੀ। ਜੋ ਹੁੰਦਾਗਾ ਸਰਕਾਰ ਕਰ ਲੇ, ਜੋ ਹੁੰਦਾਗਾ ਪੁਲਿਸ ਕਰ ਲੇ, ਅਸੀਂ ਫਿਰ ਉਧਰੋਂ ਰੁਕਣ ਵਾਲੇ ਨਹੀਂ। ਸਰਕਾਰੀ ਸੰਸਥਾਨ ਹੀ ਨਹੀਂ ਹੋਣਗੇ ਤਾਂ ਅਸੀਂ ਕਿਵੇਂ ਈਡਬਲਯੂਐਸ ਨੂੰ ਬਚਾ ਲਾਂਗੇ, ਕਿਵੇਂ ਵੂਮਨ ਕੋਟੇ ਨੂੰ ਬਚਾ ਲਾਂਗੇ, ਕਿਵੇਂ ਅਸੀਂ ਐਸਸੀ ਕੋਟੇ ਨੂੰ ਬਚਾ ਲਾਂਗੇ? ਪੰਜਾਬ ਸਰਕਾਰ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ।
ਗਿਆਰਾਂ ਬਵੰਜਾ ਫਰੰਟ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ,
ਸਿੱਖਿਆ ਮੰਤਰੀ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਸਿੱਖਿਆ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ।
ਚਲੋ ਚਲੋ।
ਗਿਆਰਾਂ ਬਵੰਜਾ ਫਰੰਟ ਜਿੰਦਾਬਾਦ, ਗਿਆਰਾਂ ਬਵੰਜਾ ਫਰੰਟ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਗਿਆਰਾਂ ਬਵੰਜਾ ਫਰੰਟ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ। ਗਿਆਰਾਂ ਬਵੰਜਾ ਫਰੰਟ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ।
ਮਾਨ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਕੇਜਰੀਵਾਲ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਕੈਬਨਿਟ ਮੰਤਰੀ ਮੁਰਦਾਬਾਦ, ਮੀਟਿੰਗ ਦੇ ਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਸਿੱਖਿਆ ਮੰਤਰੀ ਮੁਰਦਾਬਾਦ, ਮੁੱਖ ਮੰਤਰੀ ਮੁਰਦਾਬਾਦ।
ਸਾਥੀਓ, ਇੱਕ ਤਾਂ ਜਿੰਨੀਆਂ ਵੀ ਜਨਤਕ ਜਥੇਬੰਦੀਆਂ ਨੂੰ, ਕਿਉਂਕਿ ਬਹੁਤ ਸ਼ਾਰਟ ਟਾਈਮ ਜਿਹੜਾ ਸੀਗਾ, ਇੱਕ ਨੋਟਿਸ ਗਿਆ, ਉਹਨਾਂ ਨਾਲ ਗੱਲ ਹੋਈ ਤੇ ਅਸੀਂ ਅੱਜ ਦਾ ਜਿਹੜਾ ਪ੍ਰੋਟੈਸਟ ਸੀਗਾ ਉਹ ਲਿਖਿਆ, ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ ਕਿ ਸਾਨੂੰ ਵੀ ਇੱਕ ਬੜਾ ਹੀ ਅਚਨਚੇਤ ਜਿਹੜਾ ਸਾਡੇ ਨਾਲ ਸਰਕਾਰ ਨੇ ਇਸ ਤਰ੍ਹਾਂ ਕੀਤਾ ਕਿ ਮੀਟਿੰਗ ਤੋਂ ਕੁਝ ਸਮਾਂ ਪਹਿਲਾਂ, ਕੁਝ ਘੰਟੇ ਪਹਿਲਾਂ ਸਾਨੂੰ ਜਿਹੜਾ ਮਨਾ ਕਰ ਦਿੱਤਾ ਗਿਆ। ਅਸੀਂ ਮੇਰੀ ਜਿਹੜੀ ਜਿਹੜੀ ਪੋਸਟਪੋਨ ਕਰ ਦਿੱਤੀ ਗਈ, ਇਸ ਕਰਕੇ ਅਸੀਂ ਅਚਾਨਕ ਹੀ ਜਿਹੜਾ ਪ੍ਰੋਟੈਸਟ ਲਿਖਿਆ ਸੀਗਾ। ਸੋ ਅਸੀਂ ਬਿਲਕੁਲ ਅਸੀਂ ਇਸ ਦਾ ਜਿਹੜਾ ਖਿਆਲ ਰੱਖਦੇ ਹਾਂ ਕਿ ਜਿਹੜਾ ਜਥੇਬੰਦੀਆਂ ਨੂੰ, ਜਿਹੜੇ ਭਾਰੂ ਜਥੇਬੰਦੀਆਂ ਜਿਹੜੇ ਲੋਕ ਸਾਡੇ ਨਾਲ ਖੜਨ ਵਾਲੇ ਨੇਗੇ, ਉਹਨਾਂ ਨੂੰ ਅਸੀਂ ਜਿਹੜਾ ਹੈ ਇੱਕ ਟਾਈਮ ਰਹਿੰਦਿਆਂ ਹੋਇਆਂ ਹੀ ਜਿਹੜਾ ਹੈ ਕਨਵੇ ਕਰਦੇ ਆਂਗੇ, ਹਮੇਸ਼ਾ ਕਰਦੇ ਹਾਂ ਕਿ ਅੱਗੇ ਵੀ ਕਨਵੇ ਜਿਹੜਾ ਕਰਦੇ ਰਹਾਂਗੇ ਤਾਂ ਕਿ ਕਿਉਂਕਿ ਜਥੇਬੰਦੀਆਂ ਨੇ ਆਪਣੀ ਵੀ ਤਿਆਰੀ ਕਰਨੀ ਹੁੰਦੀ ਹੈ ਨਾ। ਔਰ ਸਾਥੀਆਂ ਦੇ ਨਾਲ ਹੀ ਨਾ ਇੱਕ ਨੈਰੇਟਿਵ ਜਿਹੜਾ ਫਸਟ ਬੈਂਚ ਵੀ ਚੱਲਿਆ ਹੈ, ਜਦੋਂ ਫਸਟ ਬੈਂਚ ਤੋਂ ਭਰਤੀ ਹਾਰੀ ਹੈ ਤਾਂ ਇੱਕ ਨੈਰੇਟਿਵ ਪੰਜਾਬ ਦੇ ਵਿੱਚ ਖੜਾ ਹੋਇਆ ਕਿ ਵੀ ਇਸ ਭਰਤੀ ਦੇ ਵਿੱਚ ਬਹੁਤ ਕਮੀਆਂ ਨੇ, ਉਹਦੇ ਵਿੱਚ ਬਹੁਤ ਵੱਡਾ ਪ੍ਰੋਸੀਜਰ ਲੈਪਸ ਹੈਗਾ। ਤਾਂ ਉਹਦੇ ਨਾਲ ਕੀ ਹੋਇਆ ਕਿ ਪੂਰੇ ਪੰਜਾਬ 'ਚ ਇਹ ਗੱਲ ਹੋਈ ਕਿ ਵੀ ਬਹੁਤ ਗਲਤੀਆਂ ਛੱਡਤੀਆਂ ਭਰਤੀ ਭਰਤੀ ਦੇ ਵਿੱਚ, ਇਸ ਕਰਕੇ ਭਰਤੀ ਰੱਦ ਹੋ ਗਈ। ਉਸ ਤੋਂ ਬਾਅਦ ਲੰਮਾ ਸਮਾਂ ਸੰਘਰਸ਼ ਕਰਿਆ, ਸਰਕਾਰ ਨੂੰ ਮਜਬੂਰ ਕਰਿਆ ਐਲਪੀਏ ਦਾ ਐਲਪੀਏ ਫਾਈਲ ਕਰਨ ਦੇ ਲਈ। ਉਸ ਤੋਂ ਬਾਅਦ ਜਾ ਕੇ ਜਦੋਂ ਡਬਲ ਬੈਂਚ ਦਾ ਡਿਸੀਜਨ ਆਉਂਦਾ, ਨੇ ਕਿਹਾ ਕਿ ਇਸ ਭਰਤੀ ਦੇ ਵਿੱਚ ਕੋਈ ਪ੍ਰੋਸੀਜਰ ਲੈਪਸ ਨਹੀਂ ਹੈਗਾ, ਕੋਈ ਗੱਲ ਨਹੀਂ, ਇਸ ਭਰਤੀ ਫੇਰ ਹੋਣ ਵਾਲੇ ਸਟਾਰਟ ਹੋ ਗਏ। ਸਾਨੂੰ ਇਹ ਦੇਖਣ ਲਈ ਕਿ ਇਹ ਕਿੰਨਾ ਕੁ ਲੜਦੇ ਨੇ, ਕਿੰਨੀ ਕੁ ਗਿਣਤੀ ਹੈ, ਪਰ ਪ੍ਰਸ਼ਾਸਨ ਇੰਨਾ ਬੇਸ਼ਰਮ ਹੋ ਚੁੱਕਿਆ ਵਾ ਤੇ ਸਰਕਾਰ ਵੀ ਬੇਸ਼ਰਮ ਹੋ ਚੁੱਕੀ ਆ ਕਿ ਅੱਜ ਸਾਡਾ ਸਾਥੀ ਤਾਂ ਮਾਰਚ ਕਰਦੇ ਆਏ ਨੇ ਤੇ ਇੱਕੀ ਮੁਲਾਜ਼ਮ ਇਹਨਾਂ ਨੇ ਇੱਕੀ ਮੁਲਾਜ਼ਮ ਜਿਹੜਾ ਵਾ ਸਾਡੀ ਜਿਹੜੀ ਪ੍ਰੋਟੈਕਸ਼ਨ ਆ, ਜਿਹੜੀ ਟ੍ਰੈਫਿਕ ਤੋਂ ਕੋਈ ਪ੍ਰੋਟੈਕਸ਼ਨ ਆ, ਸੜਕ ਦੇ ਉੱਤੇ ਹੀ ਪੀਸਫੁਲ ਮਾਰਚ ਕਰਦੇ ਆਏ ਆ, ਉਹ ਨਹੀਂ ਪਹੁੰਚੇ। ਅਸੀਂ ਇੱਧਰ ਨੂੰ ਪੀਸਫੁਲ ਮਾਰਚ ਕਰਦੇ ਆਂਗੇ, ਅਸੀਂ ਆਪਣੀ ਕੋਠੀ ਵੱਲ ਨੂੰ ਕਰਦੇ ਆ, ਉਹ ਇਹ ਹਜ਼ਾਰਾਂ ਦੀ ਗਿਣਤੀ 'ਚ ਜਾ ਕੇ ਬੰਦਾ ਸਾਹਿਬ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਪ੍ਰਸ਼ਾਸਨ ਨੂੰ। ਇਹ ਜਦੋਂ ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਕੀ ਕਰਨਾ ਪੁੱਛ ਕੇ ਸਾਡੇ ਤੇ ਟੈਸਟ ਕਰਿਓ, ਉਹ ਕਹਿੰਦੇ ਨੇ ਜੀ ਅਸੀਂ ਸਾਡੀ ਅੱਖਾਂ ਲਈ ਬੰਦੇ ਭੇਜਣੇ ਨੇ।
ਅੱਜ ਮੌਕੇ ਤੋਂ ਫੋਨ ਆਇਆ ਫਿਰ ਇੱਥੇ, ਮੈਂ ਉਹਨੂੰ ਕਿਹਾ ਜੀ ਕਿ ਤੁਸੀਂ ਕੀ ਕੀ ਕਰਨਾ ਵਿੱਚ ਕੇ ਅਸੀਂ ਪ੍ਰੋਟੈਸਟ ਕਰਨਾ? ਕਹਿੰਦੇ ਯਾਰ ਤੁਹਾਨੂੰ ਕੋਈ ਨੁਕਸਾਨ ਨਾ ਕਰ ਦੇਵੇ, ਅਸੀਂ ਆਪਣੇ ਬੰਦੇ ਲਾਉਣੇ ਹੁੰਦੇ ਆ ਜੀ। ਅਸੀਂ ਪੁੱਛਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ, ਤੁਹਾਡੇ ਬੰਦੇ ਹੁਣ ਕਿੱਥੇ ਸੀਗੇ ਜਦੋਂ ਅਸੀਂ ਜਦੋਂ ਅਸੀਂ ਮਾਰਚ ਕਰਦੇ ਆ ਰਹੇ ਹਾਂ ਜੀ? ਸੋ ਇਹ ਸਰਕਾਰ ਦੇ ਪ੍ਰਸ਼ਾਸਨ ਇੰਨਾ ਇਨਸੈਂਸਿਟਿਵ ਹੋ ਚੁੱਕਿਆ, ਇਹਨਾਂ ਨੂੰ ਹਿਊਮਨ ਰਾਈਟ ਦੀ ਬਿਲਕੁਲ ਕਦਰ ਨਹੀਂ। ਇਹਨਾਂ ਨੂੰ ਬਿਲਕੁਲ ਨਹੀਂ ਪਤਾ ਕਿ ਹਾਈਲੀ ਕੁਆਲੀਫਾਈਡ ਬੰਦੇ ਜਿਹੜੇ ਨੇਗੇ, ਉਹ ਮਾਰਚ ਕਰ ਰਹੇ ਨੇ ਪੀਸਫੁਲੀ, ਅੱਜ ਉਹਦਾ ਪ੍ਰੋਟੈਸਟ ਕਰ ਰਹੇ ਨੇ, ਕਨਸਟੀਟਿਊਸ਼ਨਲ ਕਨਸਟੀਟਿਊਸ਼ਨਲ ਰਾਈਟ ਆ ਉਹਨਾਂ ਦਾ ਜਿਹੜਾ, ਇਹਨੂੰ ਉਹ ਘਿਰਾਓ ਕਰ ਰਹੇ ਨੇ। ਪਰ ਪ੍ਰਸ਼ਾਸਨ ਦੀ ਉਹ ਵੱਡੀ ਨਲਾਇਕੀ ਹੈ ਜੀ, ਵੱਡੀ ਲਾਪਰਵਾਹੀ ਹੈ, ਇਹ ਵੀ ਅਸੀਂ ਨਿਖੇਧੀ ਕਰਦੇ ਹਾਂ। ਸੋ ਸਾਥੀਓ, ਅੱਜ ਆਪਣੇ ਜ਼ਿਲ੍ਹਾ ਪੱਧਰੀ ਪ੍ਰਸ਼ਾਸਨ ਤੇ ਅਗਲੇ ਪ੍ਰਦਰਸ਼ਨ ਸੀ, ਇਹ ਸਫਲ ਰਹੇ ਨੇ ਆਪਣਾ ਪੁਤਲਾ ਫੂਕ ਕੇ, ਆਪਣਾ ਆਪਣਾ ਸਮਾਂ ਕੱਢ ਕੇ ਅੱਜ ਆਪਾਂ ਵੱਖ ਵੱਖ ਕਾਲਜਾਂ ਦੇ ਵਿੱਚ ਇੱਥੇ ਪਹੁੰਚੇ ਆਏ, ਤਾਂ ਆਪਾਂ ਇਹ ਵੀ ਜਿਹੜੀ ਵੱਡੀ ਗਿਣਤੀ ਦੇ ਵਿੱਚ ਅਗਲੇ ਪ੍ਰੋਗਰਾਮ ਵੀ ਜਿਹੜੇ ਨੇ ਔਰ ਉਹ ਚਾਹਾਂਗੇ। ਕੋਈ ਗੱਲ ਕਰਦਾ ਹਾਂ, ਬਹੁਤ ਬਹੁਤ ਧੰਨਵਾਦ।
ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰ ਹੈ ਹਾਏ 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 ਹਾਏ, ਇਹ ਸਰਕਾਰ ਹੈ ਹਾਏ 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 ਹਾਏ, ਲੋਕ ਹਾਏ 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 ਹਾਏ, ਕਲਰ ਗੁਰਦਾ ਹਾਏ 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 ਹਾਏ। ਉਹ ਮੁੱਖ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਹਾਏ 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 ਹਾਏ, ਸਿੱਖਿਆ ਮੰਤਰੀ ਹਾਏ ਹਾਏ।
ਤੇ ਵੀ ਜਿਹੜੇ ਗਲਤ ਕੀਤਾ ਬਣਦਾ ਸੀਗਾ ਉਹਨਾਂ ਨੂੰ ਸਜ਼ਾ ਦੇਣ ਦੀ, ਜਿਨ੍ਹਾਂ ਨੇ ਗਲਤ ਭਰਤੀਆਂ ਕੀਤੀਆਂ ਨੇ ਤੇ ਸਜ਼ਾ ਉਹਨਾਂ ਨੂੰ ਮਿਲ ਗਈ, ਜਿਨ੍ਹਾਂ ਨੇ ਕੋਈ ਗਲਤੀ ਨਹੀਂ ਕੀਤੀ। ਕਿਉਂ? ਕਿਉਂਕਿ ਕਾਨੂੰਨ ਦੀ ਨਜ਼ਰ 'ਚ ਤੀਰ ਹੈ ਜਿਹੜੀ ਉੱਚ ਸਿੱਖਿਆ ਹੈ। ਸਰਕਾਰਾਂ ਧੜਾਧੜ ਪ੍ਰਾਈਵੇਟ ਯੂਨੀਵਰਸਿਟੀਆਂ ਨੂੰ ਰੈਗੂਲਰ ਕਰ ਰਹੀਆਂ ਨੇ ਤੇ ਔਰ ਪ੍ਰਾਈਵੇਟ ਯੂਨੀਵਰਸਿਟੀਆਂ ਜਿਹੜੇ ਵੱਡੇ ਵੱਡੇ ਸਰਮਾਏਦਾਰ ਨੇ, ਉਹ ਕਹਿੰਦੇ ਨੇ ਕਿ ਜੇ ਸਰਕਾਰੀ ਕਾਲਜਾਂ ਤੇ ਯੂਨੀਵਰਸਿਟੀ 'ਚ ਭਰਤੀ ਕਰ ਲਿਆ, ਫਿਰ ਜਿਹੜਾ ਹੈਗਾ ਅਸੀਂ ਇਹਨਾਂ ਦੀ ਲੁੱਟ ਕਿਵੇਂ ਕਰਾਂਗੇ। ਅਸਲ ਸਾਥੀਓ, ਮਾਮਲਾ ਇਹ ਪ੍ਰਬੰਧ ਹੈ ਤੇ ਜੁੜੀ ਪ੍ਰਬੰਧ ਨਾਲ ਗੱਲ ਹੋਈ ਹੈ। ਇਹ ਕੋਰਟ ਵਗੈਰਾ ਇਸ ਪ੍ਰਬੰਧ ਦਾ ਹਿੱਸਾ ਨੇ ਤੇ ਜਿੰਨੀ ਦੇਰ ਅਸੀਂ ਇਹ ਪ੍ਰਬੰਧ ਨੂੰ ਨਹੀਂ ਸਮਝਦੇ ਤੇ ਉਨੀ ਦੇਰ ਜਿਹੜਾ ਹੈ ਨਾ ਇਹ ਪਹਿਲੀ ਲੜਾਈ ਹੈ ਨਾ ਆਖਰੀ ਹੋਣੀ ਹੈ। ਤੇ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜਾ ਲੱਕ ਬੰਨ ਕੇ ਲੜੋ ਤੇ ਇਸ ਪ੍ਰਬੰਧ ਨੂੰ ਨੰਗਾ ਕਰੋ ਤੇ ਮੁੱਠੀ ਭਰ ਸਰਮਾਏਦਾਰ ਜਿਹੜੇ ਨੇ ਉਹ ਲੁੱਟ ਰਹੇ ਨੇ ਸਾਡੇ ਆਮ ਲੋਕਾਂ ਦੀ ਕੁੱਖ ਨੂੰ ਤੇ ਉਹੀ ਚਾਹੁੰਦੇ ਨੇ ਕਿ ਸਰਕਾਰੀ ਕਾਲਜਾਂ ਦੀ ਭਰਤੀ ਨਾ ਹੋਵੇ ਤੇ ਇਹ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ ਇਹ ਨੌਕਰੀਆਂ ਸਿਖਾ ਕੇ ਸਾਡੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਜਾਣ।
ਹੈਲੋ, ਪ੍ਰੋਟੈਸਟ ਜਾਣੀ ਬਸ, ਅੱਧਾ ਘੰਟਾ ਲੱਗੂਗਾ। ਹਾਂਜੀ ਹਾਂਜੀ।
ਅਸਲ ਮਾਮਲਾ ਇੱਥੇ ਹੈ ਕਿ ਉਹ ਵਿਦਿਆਰਥੀਆਂ ਦੀ ਤੇ ਪ੍ਰੋਫੈਸਰਾਂ ਦੀ ਲੁੱਟ ਕਰ ਸਕਣ, ਕਿਉਂਕਿ ਪ੍ਰਾਈਵੇਟ ਯੂਨੀਵਰਸਿਟੀਆਂ ਜਿਹੜੀਆਂ ਲੁੱਟ ਦਾ ਬਹੁਤ ਵੱਡਾ ਅੱਡਾ ਨੇ, ਉਹਦੇ ਵਿੱਚ ਕੋਈ ਬਾਹਰੀ ਇਨਵੈਸਟਮੈਂਟ ਨਹੀਂ ਹੁੰਦੀ, ਮੁਨਾਫਾ ਚੰਗਾ ਆਉਂਦਾ ਹੈ।
ਤਾਂ ਇਸ ਕਰਕੇ ਜਦੋਂ ਅਸੀਂ ਸਰਕਾਰੀ ਸਿੱਖਿਆ ਨੂੰ ਬਚਾਉਣ ਦੀ ਗੱਲ ਕਰਦੇ ਹਾਂ, ਤਾਂ ਸਾਨੂੰ ਉਹਨਾਂ ਵਿਰੁੱਧ ਲਾਮਬੰਦੀ ਕਰਨੀ ਪਊਗੀ ਜਿਹੜੇ ਸਰਕਾਰੀ ਸਿੱਖਿਆ ਦਾ ਨਾਸ ਮਾਰ ਰਹੇ ਨੇ, ਇੱਥੇ ਦੀ ਸਰਮਾਏਦਾਰ ਜਮਾਤ ਤੇ ਜਿਹਨੇ ਆਪਣੇ ਮੁਨਾਫੇ ਵਧਾਉਣੇ ਨੇ। ਕਿਉਂਕਿ ਜਿੰਨੀ ਦੇਰ ਰਾਜ ਕਰਦੀ ਜਮਾਤ ਨੂੰ ਨੰਗਾ ਨਹੀਂ ਕਰਾਂਗੇ, ਉਨੀ ਦੇਰ ਸਾਡੇ ਸੰਘਰਸ਼ ਅੱਗੇ ਨਹੀਂ ਵਧਣਗੇ। ਤੇ ਨਾਲ ਦੀ ਨਾਲ ਮੈਂ ਇਹ ਵੀ ਅਪੀਲ ਕਰਦਾ ਕਿ ਇੱਥੇ ਜਿਹੜੇ ਪੜ੍ਹ ਰਹੇ ਆਮ ਛੋਟੇ ਕਿਸਾਨਾਂ ਦੇ, ਮਜ਼ਦੂਰਾਂ ਦੇ ਬੱਚੇ ਨੇ, ਉਹਨਾਂ ਨੂੰ ਵੀ ਨਾਲ ਲਿਆ ਜਾਵੇ, ਕਿਉਂਕਿ ਸਰਕਾਰੀ ਸਿੱਖਿਆ ਉਹਨਾਂ ਕਿਰਤੀ ਲੋਕਾਂ ਲਈ ਹੈ ਜਿਹੜੇ ਪ੍ਰਾਈਵੇਟ ਯੂਨੀਵਰਸਿਟੀਆਂ, ਕਾਲਜਾਂ ਦੀ ਫੀਸ ਨਹੀਂ ਭਰ ਸਕਦੇ। ਤੇ ਜੇਕਰ ਸਰਕਾਰੀ ਪ੍ਰੋਫੈਸਰ ਭਰਤੀ ਨਹੀਂ ਹੋਣਗੇ ਤਾਂ ਹੁਣ ਮਾਮਲਾ ਜਿਹਦੇ ਵਿੱਚੋਂ ਜਿਹੜੀ ਸਰਕਾਰ ਹੈ ਆਮ ਲੋਕਾਂ ਨੂੰ ਬਾਹਰ ਧੱਕਣ ਲੱਗੀ ਹੋਈ ਹੈ। ਤਾਂ ਇਸ ਕਰਕੇ ਲੰਮੀ ਲਾਮਬੰਦੀ ਕਰਕੇ ਜਿਹੜਾ ਹੈ ਆਪਾਂ ਇਸ ਸੰਘਰਸ਼ ਜਿੱਤਾਂਗੇ ਤੇ ਡੀਟੀਏ ਵੱਲੋਂ ਤੁਹਾਡੀ ਹਮਾਇਤ ਦੇ ਵਿੱਚ ਆਇਆ, ਪਰ ਸਾਨੂੰ ਸੁਨੇਹਾ ਬਹੁਤ ਲੇਟ ਲੱਗਿਆ। ਦਿਗਵਿਜੇ ਪਾਲ ਜੀ ਨੇ ਬਾਅਦ ਚ ਸਾਨੂੰ ਜਦੋਂ ਮੈਸੇਜ ਪਾਇਆ, ਇਸ ਕਰਕੇ ਜਿਹੜਾ ਹੈਗਾ ਅਸੀਂ ਮੈਂ ਇਕੱਲਾ ਹੀ ਆ ਸਕਿਆ। ਤੇ ਜੇਕਰ ਪਹਿਲਾਂ ਤਾਲਮੇਲ ਹੋ ਜਾਏ ਇੱਕ ਦਾ ਦਿਨ, ਤਾਂ ਅਸੀਂ ਜ਼ਿਆਦਾ ਵੱਡੀ ਗਿਣਤੀ 'ਚ ਆ ਸਕਦੇ ਹਾਂ, ਕਿਉਂਕਿ ਮੌਕੇ ਦੇ ਉੱਤੇ ਕਈ ਵਾਰ ਹੋਰ ਇੱਧਰ ਉੱਧਰ ਕੰਮ ਆਉਂਦੇ ਨੇ। ਤਾਂ ਮੈਂ ਤੁਹਾਨੂੰ ਅਪੀਲ ਕਰਦਾ ਕਿ ਇੱਥੇ ਜਿਹੜੇ ਲੋਕਲ ਸਾਥੀ ਨੇ ਉਹ ਜ਼ਰੂਰ ਸਾਨੂੰ ਸੁਨੇਹਾ ਲਾ ਦਿਆ ਕਰਨ। ਅਸੀਂ ਆਪਣੀ ਜਿੰਨੀ ਸਾਡੀ ਊਰਜਾ ਹੈ ਉਹ 'ਚ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਜਦੋਂ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਤੁਹਾਡੇ ਨਾਲ ਖੜਾਂਗੇ। ਤੇ ਨਾਲ ਦੀ ਨਾਲ ਮੈਂ ਵੀ ਅਪੀਲ ਕਰਦਾ ਕਿ ਸੰਘਰਸ਼ ਦੇ ਰਾਹ ਤੁਹਾਨੂੰ ਇੰਨਾ ਕੁਝ ਪਤਾ ਲੱਗ ਗਿਆ ਹੋਊਗਾ ਕਿ ਬਿਨਾਂ ਲੜੇ ਕੁਝ ਨਹੀਂ ਮਿਲਦਾ, ਤੇ ਇਹ ਸਮਾਜ ਜਿਹੜਾ ਹੈ ਇਹਦੇ ਵਿੱਚ ਸਰਕਾਰਾਂ ਨੇ ਕੁਝ ਨਹੀਂ ਦੇਣਾ। ਤੇ ਜਿੰਨੀਆਂ ਵੀ ਅੱਜ ਸਹੂਲਤਾਂ ਆਮ ਲੋਕ ਮਾਣਦੇ ਨੇ, ਜਿੰਨੇ ਵੀ ਸਰਕਾਰੀ ਅਦਾਰਿਆਂ ਦੇ ਵਿੱਚ ਜਿਹੜਾ ਹੈਗਾ ਰੈਗੂਲਰ ਰੁਜ਼ਗਾਰ ਨੇ, ਇਹ ਸਾਰੇ ਹੀ ਆਮ ਲੋਕਾਂ ਨੇ ਆਪਣਾ ਲੜ ਕੇ ਜਿਹੜਾ ਹੈਗਾ ਪੁਲਿਸ ਦੀਆਂ ਡਾਂਗਾਂ ਖਾ ਕੇ ਹੀ ਲਏ ਹੋਏ ਨੇ। ਤੇ ਇਸ ਕਰਕੇ ਆਪਾਂ ਨੂੰ ਲਗਾਤਾਰ ਲੜਨਾ।
ਇਹ ਵਧੀਆ ਹੈ ਤੇ ਸਿੱਖਿਆ ਨੂੰ ਬਚਾਉਣਾ ਸਾਡਾ ਇਹ ਜ਼ਰੂਰੀ ਹੈ। ਸੁਪਰੀਮ ਕੋਰਟ ਦੇ ਵਿੱਚ ਗੱਲ ਫੇਰ ਕਰਦਾ, ਸਭ ਜੱਜਮੈਂਟ ਦੇ ਵਿੱਚ ਕਲੀਅਰਲੀ ਲਿਖਿਆ ਹੋਇਆ ਹੈ ਕਿ state has failed to justify the ਇਹ ਜਸਟੀਫਾਈ ਕਰਨ ਵਾਸਤੇ ਇਸ ਜੀਵਨ ਨੂੰ ਸ਼ਖਸੀਅਤ ਦੇ ਵਿੱਚ ਦਿੱਕਤਾਂ ਨਹੀਂ ਹੈਗੀਆਂ। ਇਹ ਜੱਜ ਆਪ ਲਿਖਦਾ ਕਿ ਸਟੇਟ ਫੇਲ ਹੋਈ ਹੈ, ਮੇਰੇ ਵਾਰ ਜਸਟੀਫਾਈ ਨਹੀਂ ਕਰ ਪਾਈ। ਇਹ ਲੋਜੀਕਲ ਕਰ ਰਿਹਾ ਕਿ ਇਸ ਭਰਤੀ ਦੇ ਵਿੱਚ ਕਮੀਆਂ ਨਹੀਂ, ਕੋਈ ਕਮੀਆਂ ਨਹੀਂ, ਸਬਜੈਕਟਿਵ ਦਾ ਫਰਕ ਰਿਹਾ ਹਮੇਸ਼ਾ ਬੈਂਕਾਂ ਦਾ। ਤੇ ਸਾਨੂੰ ਉਮੀਦ ਆ ਗਈ ਕਿ ਅਸੀਂ ਰਿਵਿਊ ਪਟੀਸ਼ਨ ਫਾਈਲ ਕਰੇ ਸਰਕਾਰ ਤੇ, ਅਸੀਂ ਰਿਵਿਊ ਪਟੀਸ਼ਨ ਦੇ ਵਿੱਚ ਜਿੱਤਾਂਗੇ, ਕਿਉਂਕਿ ਸਾਨੂੰ ਪਤਾ ਕਿ ਸਾਡੀ ਭਰਤੀ ਦੇ ਵਿੱਚ ਕਮੀਆਂ ਨਹੀਂ ਹੈ। ਸੋ ਇਹ ਗੱਲ ਸੀ। ਦੂਜੀ ਗੱਲ ਸਾਥੀਓ, ਅੱਜ ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਪ੍ਰਸ਼ਾਸਨ, ਜਿਹੜੀ ਜਿਹੜਾ ਇਹਨਾਂ ਦਾ ਪ੍ਰਸ਼ਾਸਨ ਆ, ਉਹ ਕੱਲ ਰਾਤ ਦਾ ਜਿਹੜਾ ਅਸੀਂ ਪ੍ਰੋਟੈਸਟ ਨਹੀਂ ਕਰਿਆ।
ਗਿਆਰਾਂ ਸੌ ਅਠਵੰਜਾ ਫਰੰਟ ਜਿੰਦਾਬਾਦ
ਜ਼ਿੰਦਾਬਾਦ ਜ਼ਿੰਦਾਬਾਦ।
ਸਰਕਾਰੇ ਨੀ ਤੇਰੇ ਕੰਮ ਨਿਕੰਮੇ,
ਫੇਰ ਕਹੇਗੀ ਬਾਗੀ ਜੰਮੇ,
ਸਰਕਾਰੇ ਨੀ ਤੇਰੇ ਕੰਮ ਨਿਕੰਮੇ।
ਫੇਰ ਕਹੇਗੀ ਬਾਗੀ ਜੰਮੇ।
ਜਿੰਦਾਬਾਦ। ਸਾਥੀਓ, ਤੁਸੀਂ ਇੱਥੇ ਪਹੁੰਚੇ ਹੋ ਇਸ ਲੜਾਈ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਇਹ ਲੜਾਈ ਆਪਣੀ ਅੱਜ ਦੀ ਲੜਾਈ ਨਹੀਂ ਹੈਗੀ ਜੀ। ਅਸੀਂ ਦੋ ਹਜ਼ਾਰ ਇੱਕੀ ਤੋਂ ਲਗਾਤਾਰ ਇਹ ਲੜਾਈ ਲੜ ਰਹੇ ਹਾਂ। ਇਸ ਲੜਾਈ ਦੇ ਵਿੱਚ ਅਸੀਂ ਡਾਂਗਾਂ ਵੀ ਖਾਧੀਆਂ, ਛਿੱਤਰ ਵੀ ਖਾਧੇ ਆ, ਵਾਅਦਾ ਖਿਲਾਫੀ ਵੀ ਹੋਈ ਆ ਸਾਡੇ ਨਾਲ। ਸਮੇਂ ਸਮੇਂ ਤੇ ਸਰਕਾਰ ਨੇ ਸਾਨੂੰ ਪਰਖਿਆ ਗਾ। ਇਹੀ ਪਰਖ ਅਸੀਂ ਜਦੋਂ ਸੁਪਰੀਮ ਕੋਰਟ ਤੋਂ ਭਰਤੀ ਸਾਡੀ ਕੁਐਸ਼ ਹੋਈ ਆ, ਉਸ ਪਰਖ ਦੀ ਘੜੀ ਦੇ ਵਿੱਚੋਂ ਅਸੀਂ ਦੁਬਾਰਾ ਨਿਕਲੇ ਆ। ਅਸੀਂ ਕੁਐਸ਼ ਹੋਣ ਤੋਂ ਬਾਅਦ ਸਰਕਾਰ ਕੋਲੇ ਦੁਬਾਰਾ ਗੁਹਾਰ ਲੈ ਕੇ ਗਏ ਸੀ, ਪਰ ਸਾਡੀ ਧਰਤੀ ਨੂੰ ਤੁਸੀਂ ਬਚਾਓ, ਨਾਲ ਸਿੱਖਿਆ ਨੂੰ ਬਚਾਓ, ਕਿਉਂਕਿ ਤੁਸੀਂ ਸਿੱਖਿਆ ਕ੍ਰਾਂਤੀ ਦਾ ਨਾਅਰਾ ਲੈ ਕੇ ਵੋਟਾਂ ਦੇ ਵਿੱਚ ਖੜੇ ਹੋਏ ਸੀ, ਸੱਤਾ ਦੇ ਵਿੱਚ ਖੜੇ ਹੋਏ ਸੀ। ਪਰ ਅੱਜ ਤੁਹਾਡੇ ਕੋਲ ਕੀ ਆ? ਸਿਵਾਏ ਚੁਟਕਲੇ ਤੋਂ ਤੁਹਾਡੇ ਪੱਲੇ ਕੁਛ ਨਹੀਂ ਰਿਹਾ ਗਾ। ਫਿਰ ਅਸੀਂ ਤੁਹਾਡੇ ਕੋਲ ਦੁਬਾਰਾ ਰਿਵਿਊ ਦਾ ਲੈ ਕੇ ਗਏ ਸੀ, ਤੁਸੀਂ ਕੀ ਕੀਤਾ? ਸਾਨੂੰ ਸਾਰਾ ਦਿਨ ਧੁੱਪੇ ਵਿੱਚ ਸਾੜਨ ਤੋਂ ਬਾਅਦ ਸ਼ਾਮ ਨੂੰ ਲਾਠੀਆਂ ਮਾਰ ਕੇ ਭਜਾ ਦਿੱਤਾ। ਇੱਕ ਮੀਟਿੰਗ ਦਾ ਵਾਅਦਾ ਦੇ ਕੇ ਭਜਾ ਦਿੱਤਾ। ਕੁਝ ਘੰਟੇ ਮੀਟਿੰਗ ਤੋਂ ਕੁਝ ਘੰਟੇ ਪਹਿਲਾਂ ਸਾਨੂੰ ਕੀ ਕਿਹਾ? ਮੀਟਿੰਗ ਵੀ ਤੁਹਾਡੀ ਅੱਜ ਤੋਂ ਵੀਹ ਦਿਨਾਂ ਬਾਅਦ ਕਰਾਂਗੇ। ਕੀ ਕੋਈ ਟਾਈਮ ਲਿਮਟ ਨਹੀਂ ਹੁੰਦੀ? ਤੁਹਾਡੀ ਸਰਕਾਰ ਪੰਜ ਸਾਲਾਂ ਤੋਂ ਬਾਅਦ ਕਹਿੰਦੀ ਹੈ ਫਿਰ ਇੰਨੇ ਸਾਲ ਗੱਲ ਕਰੂੰਗੇ, ਹੋ ਸਕਦਾ? ਇਹ ਚੀਜ਼ਾਂ ਨਹੀਂ ਹੋ ਸਕਦੀਆਂ ਤਾਂ ਸਾਡੇ ਉੱਚ ਸਿੱਖਿਆ ਦੇ ਵਿੱਚ ਵੀ ਇਹ ਚੀਜ਼ਾਂ ਨਹੀਂ ਹੋ ਸਕਦੀਆਂ। ਤਾਂ ਮੈਂ ਸਰਕਾਰ ਨੂੰ ਇਸ ਮੰਚ ਤੋਂ ਇਹ ਕਹਿੰਦੀ ਆ ਵੀ ਜੇ ਸਾਡੇ ਨਾਲ ਦੁਬਾਰਾ ਚੀਜ਼ਾਂ ਇਹ ਹੋਈਆਂ ਤਾਂ ਅਸੀਂ ਦੁੱਗਣੀ ਸ਼ਕਤੀ ਦੇ ਨਾਲ, ਦੁੱਗਣੀ ਗਿਣਤੀ ਦੇ ਨਾਲ ਤੁਹਾਡੇ ਦਰਵਾਜ਼ਿਆਂ ਤੇ ਖੜਾਂਗੇ। ਜਿੰਨਾ ਖੜਕਾਉਂਗੇ ਇਹ ਤੋਂ ਵੱਧ ਖੜਕਾਂਗੇ, ਜਿੰਨਾ ਕੁੱਟੋਗੇ ਇਹ ਤੋਂ ਵੱਧ ਖੜੇ ਹੋਵਾਂਗੇ। ਤਾਂ ਨਾਲ ਹੀ ਮੈਂ ਇਸ ਮੰਚ ਤੋਂ ਜਿੰਨੀਆਂ ਵੀ ਸਾਡੀਆਂ ਇਨਸਾਫ ਪਸੰਦ ਜਥੇਬੰਦੀਆਂ, ਜਮਹੂਰੀ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਸਾਰੇ ਹੀ ਇਨਸਾਫ ਪਸੰਦ ਲੋਕਾਂ ਨੂੰ ਅਪੀਲ ਕਰਦੀ ਹਾਂ ਵੀ ਇਸ ਲੜਾਈ ਦੇ ਵਿੱਚ ਸਾਡਾ ਵੱਧ ਤੋਂ ਵੱਧ ਸਾਥ ਦੇਵੋ। ਇਹ ਲੜਾਈ ਇਕੱਲੀ
ਕਾਲਜ ਬਚਦੇ ਆ। ਉਸ ਤੋਂ ਬਾਅਦ ਇੱਕ ਗੱਲ ਕਹਿ ਕੇ ਫਿਰ ਆਪਾਂ ਸਮਾਪਤ ਕਰਦੇ ਹਾਂ, ਕਿਉਂਕਿ ਬਹੁਤ ਵਾਰ ਹੁੰਦਾ ਗਾ ਕਿ ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਰਿਜ਼ਰਵੇਸ਼ਨ ਹੋਵੇ, ਅਸੀਂ ਉਹਨੂੰ ਬਚਾਉਣ ਦੀ ਗੱਲ ਕਰਦੇ ਹਾਂ, ਤਾਂ ਪਰ ਜੇਕਰ ਸਾਡੇ ਕੋਲ ਸਰਕਾਰੀ ਸੰਸਥਾਨ ਹੀ ਨਹੀਂ ਹੋਣਗੇ ਤਾਂ ਅਸੀਂ ਕਿਵੇਂ ਈ ਡਬਲਯੂ ਐਸ ਨੂੰ ਬਚਾ ਲਾਂਗੇ, ਕਿਵੇਂ ਵੂਮਨ ਕੋਟੇ ਨੂੰ ਬਚਾ ਲਾਂਗੇ, ਕਿਵੇਂ ਅਸੀਂ ਐਸਸੀ ਕੋਟੇ ਨੂੰ ਬਚਾ ਲਾਂਗੇ? ਇਹ ਗੱਲ ਸਾਨੂੰ ਧਿਆਨ 'ਚ ਰੱਖਣੀ ਚਾਹੀਦੀ ਹੈ। ਪੰਜਾਬ ਦੇ ਲੋਕਾਂ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦਾ ਵੀ ਇਹ ਸਭ ਚੀਜ਼ਾਂ ਤਾਂ ਬਚ ਸਕਦੀਆਂ ਨੇ ਜੇ ਸਰਕਾਰੀ ਸੰਸਥਾਨ ਬਚਣਗੇ, ਸਰਕਾਰੀ ਕਾਲਜ ਬਚਣਗੇ, ਸਿਹਤ ਸੇਵਾਵਾਂ ਬਚਣਗੀਆਂ, ਸਰਕਾਰੀ ਹਸਪਤਾਲ ਬਚਣਗੇ। ਇਹਨਾਂ ਸ਼ਬਦਾਂ ਨਾਲ ਇੱਥੇ ਵੀ ਜਿੰਨੇ ਵੀ ਸਾਥੀ ਪਹੁੰਚੇ ਆ, ਜਨਤਕ ਜਥੇਬੰਦੀਆਂ ਵੱਲੋਂ ਪਹੁੰਚੇ ਆ, ਸਟੂਡੈਂਟ ਜਥੇਬੰਦੀਆਂ ਵੱਲੋਂ ਪਹੁੰਚੇ ਆ ਤੇ ਸਾਡੇ ਜਿੰਨੇ ਅਧਿਆਪਕ ਸਾਥੀ ਇੱਥੇ ਪਹੁੰਚੇ ਆ, ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਧੰਨਵਾਦ ਸਾਥੀਓ। ਇਨਕਲਾਬ ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਧੰਨਵਾਦ ਸਾਥੀਓ, ਜਿੱਤ ਲੜਦੇ ਲੋਕਾਂ ਨੂੰ ਵੀ ਆਪਣੇ ਸੁਪਰੀਮ ਕੋਰਟ ਦੇ ਵਿੱਚ ਜਾਂ ਬਾਕੀ ਸਿੰਗਲ ਬੈਂਚ ਤੇ ਹੋਵੇ, ਹਾਈ ਕੋਰਟ 'ਚ ਜਾਂ ਡਬਲ ਬੈਂਚ ਤੇ ਹੋਵੇ, ਜਿਹੜਾ ਵੀ ਨੈਰੇਟਿਵ ਬਣਿਆ ਉਹਦੇ ਬਾਰੇ ਖਿਲਾਫ ਜੋ ਨੈਰੇਟਿਵ ਖੜਾ ਹੋ ਰਿਹਾ ਹੈਗਾ ਜਾਂ ਕੀਤਾ ਜਾ ਰਿਹਾ ਹੈਗਾ, ਉਹਦੇ ਬਾਰੇ ਪ੍ਰਿਤਪਾਲ ਜੀ ਨੇ ਸਾਰੀ ਗੱਲ ਰੱਖੀ ਹੈਗੀ। ਤਾਂ ਹੁਣ ਜਿਵੇਂ ਉਹਨਾਂ ਨੇ ਇੱਕ ਗੱਲ ਕੀਤੀ ਵੀ ਪ੍ਰਸ਼ਾਸਨ ਫੋਨ ਤਾਂ ਜ਼ਰੂਰ ਕਰਦਾ ਹੈ, ਉਹ ਇਹ ਵੀ ਕਹਿੰਦਾ ਵੀ ਸਾਨੂੰ ਥੋੜੀ ਚਿੰਤਾ ਹੈਗੀ, ਪਰ ਚਿੰਤਾ ਇੱਥੋਂ ਪਤਾ ਲੱਗ ਜਾਂਦੀ ਹੈਗੀ ਵੀ ਇੱਕ ਦੋ ਸਾਥੀ ਨੂੰ ਛੱਡ ਕੇ ਸੀਆਈਡੀ ਵਾਲੇ ਸਾਥੀ ਆਏ ਹੈਗੇ, ਇਹਨਾਂ ਦਾ ਉਹ ਕੰਮ ਨਹੀਂ ਹੈਗਾ ਜਿਹੜੇ ਉੱਥੇ ਪੁਲਿਸ ਵਾਲੇ ਬੈਠੇ ਕੰਮ ਕਰਦੇ ਹੈਗੇ। ਹੁਣ ਤੁਸੀਂ ਦੇਖੋ ਇੱਥੋਂ ਸੌ ਮੀਟਰ ਹੀ ਹੈ, ਦੋ ਸੌ ਮੀਟਰ ਹੈ, ਤੇ ਜਾ ਕੇ ਦੇਖ ਲਓ ਘੱਟੋ ਘੱਟ ਦੋ ਸੌ ਬੰਦਾ ਬੈਠਾ ਹੋਊਗਾ, ਉਹਦੇ 'ਚ ਫੀਮੇਲ ਵੀ ਨੇ, ਉਹਦੇ 'ਚ ਮੇਲ ਵੀ ਨੇ, ਪਰ ਸਾਡੇ ਕੋਲ ਕੋਈ ਨਹੀਂ ਆਇਆ ਕਿਉਂਕਿ ਉਹਨਾਂ ਨੂੰ ਕੋਈ ਚਿੰਤਾ ਹੀ ਹੈ ਨਹੀਂ। ਉਹਨਾਂ ਨੂੰ ਇਹ ਆ ਵੀ ਜਿੱਦੇ ਸਾਡੇ ਵੱਲ ਕੋਠੀ ਵੱਲ ਮੂੰਹ ਕਰਨਗੇ ਉੱਦੇ ਅਸੀਂ ਇਹਨਾਂ ਨੂੰ ਟੱਕਰ ਲਾਂਗੇ। ਉਹਨਾਂ ਦਾ ਪ੍ਰੋਟੈਕਸ਼ਨ ਦਾ ਕੋਈ ਮਸਲਾ ਹੀ ਹੈ ਨਹੀਂ। ਜੇ ਸਾਨੂੰ ਇਹ ਲੱਗਦਾ ਹੋਵੇ ਵੀ ਪੁਲਿਸ ਵਾਲੇ ਸਾਡੀ ਪ੍ਰੋਟੈਕਸ਼ਨ ਕਰੂਗੀ ਜਾਂ ਸਾਡੀ ਸਾਡੇ ਮਸਲੇ ਨੂੰ ਲੈ ਕੇ ਸੈਂਸਿਟਿਵ ਆ ਤਾਂ ਆਪਾਂ ਇਹ ਭੁੱਲ ਜਾਈਏ। ਤਾਂ ਪਹਿਲਾਂ ਵੀ ਇੱਥੇ ਤੱਕ ਲੜ ਲੜ ਕੇ ਪਹੁੰਚਿਆਂਗੇ, ਅਸੀਂ ਆਪਦੀ ਪ੍ਰੋਟੈਕਸ਼ਨ ਖੁਦ ਕਰਨੀ ਹੈਗੀ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਖੁਦ ਕਰਦੇ ਰਹਾਂਗੇ। ਹੁਣ ਜੇ ਤਾਂ ਮੁੱਖ ਮੰਤਰੀ ਸਾਹਿਬ ਤੇ ਕੈਬਨਿਟ ਮੰਤਰੀ ਜਿਨ੍ਹਾਂ ਨੇ ਮੀਟਿੰਗ ਦਿੱਤੀ ਸੀਗੀ, ਜੇ ਤਾਂ ਹਲੇ ਵੀ ਉਹ ਆਪਦਾ ਭਲਾ ਵਿਚਾਰਦੇ ਆ ਤਾਂ ਜਿਹੜਾ ਸਾਨੇ ਪ੍ਰੋਟੈਸਟ ਦਿੱਤਾ ਹੈਗਾ ਉਦੋਂ ਪਹਿਲਾਂ ਜੇ ਤਾਂ ਮੀਟਿੰਗ ਕਰ ਲੈਂਦੇ ਆ ਤਾਂ ਠੀਕ ਹੈ, ਨਹੀਂ ਫਿਰ ਅਸੀਂ ਭਗਵੰਤ ਮਾਨ ਦੀ ਕੋਠੀ ਵੱਲ ਤਾਂ ਅਸੀਂ ਮੂੰਹ ਕੀਤਾ ਹੋਇਆਗਾ ਤੇ ਇੱਥੋਂ ਸਾਡੇ ਲਈ ਦੋ ਸੌ ਮੀਟਰ ਹੀ ਆ। ਜੋ ਹੁੰਦਾਗਾ ਸਰਕਾਰ ਕਰ ਲੇ, ਜੋ ਹੁੰਦਾਗਾ ਪੁਲਿਸ ਕਰ ਲੇ, ਅਸੀਂ ਫਿਰ ਉਧਰੋਂ ਰੁਕਣ ਵਾਲੇ ਨਹੀਂ। ਅੰਤ ਦੇ ਵਿੱਚ ਸਾਥੀਓ, ਅੱਜ ਦਾ ਜੋ ਪ੍ਰੋਟੈਸਟ ਦਾ ਐਲਾਨ ਸੀਗਾ, ਸਾਰੇ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਪ੍ਰੋਟੈਸਟ ਹੋਏ ਨੇ। ਇਹਦੇ ਲਈ ਸਾਰੇ ਸਾਥੀਆਂ ਨੂੰ ਬਹੁਤ ਹੀ ਉਹਨਾਂ ਦਾ ਸਵਾਗਤ ਹੈ ਤੇ ਉਹਨਾਂ ਲਈ ਇੱਕ ਬਹੁਤ ਵੱਡੀ ਗੱਲ ਹੈ ਕਿ ਸਾਰੇ ਪੰਜਾਬ ਦੇ ਵਿੱਚ ਪ੍ਰੋਟੈਸਟ ਹੋਏ ਹੈਗੇ। ਉਹਦੇ ਵਿੱਚ ਇਕੱਲਾ ਇਹ ਨਹੀਂ ਹੈਗਾ ਵੀ ਗਿਆਰਾਂ ਅਠਵੰਜਾ ਵੱਲੋਂ ਆਇਆ ਜੀ, ਉਹਨਾਂ ਦੇ ਸਾਥੀ ਡੀਟੀਐਫ ਵੱਲੋਂ ਆਇਆ ਕਿ ਅਧਿਆਪਕਾਂ ਵੱਲੋਂ ਆਇਆ, ਉਹਨਾਂ ਪ੍ਰੋਟੈਸਟਾਂ ਦੇ ਵਿੱਚ ਸਟੂਡੈਂਟਾਂ ਨੇ ਸ਼ਮੂਲੀਅਤ ਕੀਤੀ ਹੈਗੀ। ਤਾਂ ਇਸ ਤੋਂ ਪਤਾ ਲੱਗਦਾ ਵੀ ਸਾਰੀ ਦੀ ਸਾਰੀ ਐਜੂਕੇਸ਼ਨ ਜਿਸ ਮਸਲੇ ਨੂੰ ਲੈ ਕੇ ਗਿਆਰਾਂ ਅਠਵੰਜਾ ਤੁਰਿਆ ਸੀਗਾ ਜਾਂ ਸਰਕਾਰੀ ਕਾਲਜ ਬਚਾਓ ਮੰਚ ਤੁਰਿਆ ਸੀਗਾ, ਇਹ ਪੋਸਟਾਂ ਨੂੰ ਬਚਾਉਣ ਦੀ ਜਾਂ ਉਸ ਤੋਂ ਅਗਲੀ ਲੜਾਈ ਜਿਹੜੀ ਸਰਕਾਰੀ ਕਾਲਜਾਂ ਨੂੰ ਬਚਾਉਣ ਦੀ ਜਿਹੜੇ ਜ਼ਖਮੀ ਹੋਏ ਹੋਏ ਆ, ਪਰ ਇਹ ਸਰਕਾਰ ਨੂੰ ਕੋਈ ਵੀ ਨਹੀਂ ਪਈ ਹੈਗੀ ਵੀ ਸਿੱਖਿਆ ਨੂੰ ਬਚਾਉਣਾ ਹੈਗਾ। ਸਿੱਖਿਆ ਕ੍ਰਾਂਤੀ ਤਾਂ ਕਰਨਾ ਚਾਹੁੰਦੀ ਹੈ ਪਰ ਅਧਿਆਪਕਾਂ ਨੂੰ ਨਹੀਂ ਬਚਾਉਣਾ ਚਾਹੁੰਦੀ ਇਹ। ਤਾਂ ਜ਼ਖਮੀ ਨੇ, ਪਰ ਫੇਰ ਵੀ ਅੱਜ ਅਸੀਂ ਭਗਵੰਤ ਮਾਨ ਦਾ ਪੁਤਲਾ ਇੱਕੀ ਤਰੀਕ ਨੂੰ ਅਸੀਂ ਦੁਬਾਰਾ ਭਗਵੰਤ ਮਾਨ ਦੇ ਘਰ ਦੁਬਾਰਾ ਗੇਟ ਘੇਰਾਂਗੇ ਅਸੀਂ ਨਹੀਂ ਡਰਨ ਵਾਲੇ। ਦੁਬਾਰਾ ਫਿਰ ਜੇ ਸਾਡੇ ਲੱਤਾਂ ਕੁੱਟੀਆਂ ਜਾਣ, ਜੇ ਸਾਡਾ ਸਰੀਰ ਕੁੱਟਿਆ ਜਾਵੇ, ਜੇ ਸਾਨੂੰ ਤੋੜਿਆ ਜਾਵੇ, ਕੁਛ ਮਰਜ਼ੀ ਕੀਤਾ ਜਾਵੇ, ਪਰ ਜਦੋਂ ਤੱਕ ਅਸੀਂ ਜਿੱਦਾਂ ਅਸੀਂ ਆਏ ਸੀ ਸਰਕਾਰੀ ਤੌਰ ਤੇ, ਅਸੀਂ ਉਵੇਂ ਹੀ ਰਹਿਣਾ ਗਾ। ਅਸੀਂ ਕਾਲਜਾਂ ਨੂੰ ਛੱਡ ਕੇ ਨਹੀਂ ਜਾਣ, ਅਸੀਂ ਕਰਕੇ ਦਿਖਾਵਾਂਗੇ ਸਿੱਖਿਆ। ਤੱਕ ਅਧਿਆਪਕ ਨਹੀਂ ਬਚਣਗੇ, ਪ੍ਰੋਫੈਸਰ ਨਹੀਂ ਬਚਣਗੇ ਜਾਂ ਸਰਕਾਰੀ ਮਹਿਕਮੇ ਨਹੀਂ ਬਚਣਗੇ, ਉਦੋਂ ਤੱਕ ਕੋਈ ਨਾ ਸਿੱਖਿਆ ਕ੍ਰਾਂਤੀ ਹੋ ਸਕਦੀ ਹੈ, ਨਾ ਸਿਹਤ ਕ੍ਰਾਂਤੀ ਹੋ ਸਕਦੀ।